ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਸ਼ਲੋਕ ਸਹਿ ਸਕ੍ਰਿਤੀ ਮਹੱਲਾ ਪਹਿਲਾ ਪੜ ਪੁਸਤਕ ਸੰਧਿਆ ਬਾਦੰ ਸਿਲ ਪੂਜਸ ਬਗਲ ਸਮਾਧੰ ਮੁਖ ਝੂਠ ਬੇ ਭੂਖਨਸਾਰੰ ਤ੍ਰੈਪਾਲ ਤਿਹਾਲ ਵਿਚਾਰੰ ਗਲਮਾਲਾ ਤਿਲਕ ਲਾਟੰ ਦੋਇ ਧੋਤੀ ਬਸਤਰ ਕਪਾਟੰ ਜੋ ਜਾਨਸ ਬ੍ਰਹਮੰ ਕਰਮੰ ਸਭ ਫੂਕਟ ਨਿਸ਼ਚੈ ਕਰਮੰ ਕਹੋ ਨਾਨਕ ਨਿਚੋ ਧਿਆਵੈ ਬਿਨ ਸਤਗੁਰ ਬਾਟ ਨਾ ਪਾਵੇ ਨਿਹਪਲੰ ਤਸਿਐ ਜਨਮਸਿਐ ਜਾਵਦ ਬ੍ਰਹਮ ਨਾ ਬਿੰਦਤੇ ਸਾਗਰੰ ਸੰਸਾਰਸਿਐ ਗੁਰ ਪ੍ਰਸਾਦੀ ਤਰਹਿ ਕੀ ਕਰਨ ਕਾਰਨ ਸਮਰੱਥ ਹੈ ਕਹੋ ਨਾਨਕ ਵਿਚਾਰ ਕਰਨ ਕਰਤੇ ਵਸ ਹੈ ਜਿਨ ਕਲ ਰਖੀ ਧਾਰ ਜੋਗ ਸ਼ਬਦੰ ਗਿਆਨ ਸ਼ਬਦੰ ਵੇਦ ਸ਼ਬਦੰ ਤਾਂ ਬ੍ਰਾਹਮਣ ਹੈ ਖੱਤਰੀ ਸ਼ਬਦੰ ਸੂਰ ਸ਼ਬਦੰ ਸੂਦਰ ਸ਼ਬਦੰ ਪਰਾਕ੍ਰਿਤ ਹੈ ਸਰਬ ਸ਼ਬਦੰ ਤਾਂ ਏਕ ਸ਼ਬਦੰ ਜੇ ਕੋ ਜਾਨਸ ਭੇਵ ਨਾਨਕ ਤਾਂ ਕੋ ਦਾਸ ਹੈ ਸੋਈ ਨਿਰੰજન ਦੇਉ ਏਕ ਕ੍ਰਿਸ਼ਨੰ ਤਾਂ ਸਰਬ ਦੇਵਾ ਦੇਵ ਦੇਵਾ ਤਾਂ ਆਤਮਾ ਆਤਮੰ ਸ੍ਰੀ ਬਾਸਵ ਦੇਵ ਸਿ ਹੈ ਜੇ ਕੋਈ ਜਾਨਸ ਭੇਵ ਨਾਨਕ ਤਾਂ ਕੋ ਦਾਸ ਹੈ सोई निरंजन देव श्लोक सहस्र कृति महल्ला पञ्जा एका ओंकार सतनाम करता पुरख निरपौ निर्वैर अकालमूरत अजूनी सह पं गुरु प्रसाद कतंच माता कतंच पिता कतंच बनता विनोद सुतह कतंच प्रहात मीत हित बंधव ਕਤੰਚ ਮੋਹ ਕਟੰਬਿ ਅਤੇ ਕਤੰਚ ਚੱਪਲ ਮੋਹਨੀ ਰੂਪੰ ਦੇਖਨ ਤੇ ਤਿਆਗੰ ਕਰੋਤ ਰਹੰਤ ਸੰਗ ਭਗਵਾਨ ਸਿਮਰਨ ਨਾਨਕ ਲਬਦਿ ਅਚੁੱਤ ਤਨਹਿ ਤ੍ਰਿਗੰਤ ਮਾਤ ਪਿਤਾ ਸਨੇਹੰ ਤ੍ਰਿਗ ਸਨੇਹੰ ਪ੍ਰਾਤ ਬਾੰਧ ਵਹਿ ਤ੍ਰਿਗ ਸਨੇਹੰ ਬੰਤਾ ਬਿਲਾਸ ਸੁਤਹਿ ਤ੍ਰਿਗ ਸਨੇਹੰ ਗਿਰ ਹਾਰਥ ਕਹਿ ਸਾਦ ਸੰਗ ਸੁਨੇਹ ਸਤਿਅੰ ਸੁਖਿੰ ਬਸੰਤ ਨਾਨਕਹਿ ਮਿਥੇ ਅੰਤ ਦੇਹੰ ਖਿਣੰਤ ਬਲਨੰ ਵਰਧੰਤ ਜਰੁਵਾਹਿ ਤੇ ਅੰਤ ਮਾਇਆ ਅਤਿ ਅੰਤ ਆਸਾ ਅਥਿਤਿਐ ਭਵਨੰ ਗਨੰਤ ਸੁਵਾਸਾ ਪਹਿ ਆਨ ਧਰਮੰ ਪਤੰਤ ਮੋਹ ਕੂਪਦਰ ਲਭਿਐ ਦੇਹੰ ਤਤ ਆਸਰੀੰ ਨਾਨਕ गोबिंद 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 गोपाल कृपा काच कोटं अरचंत तोय लेप नंग रक्त चरमन है नमन ता द्वारं पीत रहत बाए रूपंग अस्थंभन है गोविंद नाम मंगन है सिमरंत अज्ञानी जानंत अस्त्रिं दुर्लभ दे उधरंत साध शरण नानक ਹਰ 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 ਹਰੀ ਜਪੰਤ ਸੁਭੰਤ ਤਤਵੰ ਅਚੁੱਤ ਗੁਣਗਿਆ ਪੂਰਨੰ ਬਹੁ ਲੋ ਕਿਰਪਾਲਾ ਗੰਭੀਰੰ ਊਚੈ ਸਰਬਗ ਅਪਾਰਾ ਪ੍ਰਿਤਿਆ ਪ੍ਰਯੰ ਬਿਸਰਾਮ ਚਰਨੰ ਅਨਾਥਨਾਥੇ ਨਾਨਕ ਸਰਨੰ ਮਿਰਗੀ ਪੇਖੰਤ ਬਦਕ ਪ੍ਰਿਹਾਰੇਣ ਲਖਿਆ ਆਵਦਹਿ ਅਹੂ ਜਸਿਐ ਰਖੀਣ ਗੋਪਾਲ ਹੈ ਨਾਨਕ ਰੋਮ ਨਾ ਛੇਦਿਅਤੀ ਬਹੁ ਜਤਨ ਕਰਤਾ ਬਲਵੰਤ ਕਾਰੀ ਸੇਵੰਤ ਸੂਰਾ ਚਤਰ ਦਿਸਹਿ ਵਿਖਮ ਥਾਨ ਬਸੰਤ ਉਚਹਿ ਨਹਿ ਸਿਮਰੰਤ ਮਰਨੰ ਕਦਾਂਚਹਿ ਹੋਵੰਤ ਆਗੇ ਆ ਭਗਵਾਨ ਪੁਰਖ ਹੈ ਨਾਨਕ ਕੀਤੀ ਸਾਸ ਅਕਰਖਤੇ ਸ਼ਬਦੰ ਰਤੰ ਹਿਤੰ ਮਯਾ कीर्तन कलि कर्म कृत्वै मिटन्त तत्रगत परम मोहं भगवान रमणं सर्वत्र थानाय दृष्टत्वं अमोग दर्शनं वसन्त साध रसना हर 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 हरी नानक मेरे अंग जाप जपना कटंत रूपं कटंत दीपं कटंत रव ससि अर नखयतर गगनं ਕਟੰਤ ਬਸਦਾ ਗਿਰਤਰ ਸੇ ਖੰਡੰ ਕਟੰਤ ਲਲਨਾ ਸੁਤ ਪ੍ਰਾਤਿ ਹਿਤੰ ਕਟੰਤ ਕਨਕ ਮਾਨਕ ਮਾਇਆ ਸਵੈ ਰੂਪੰ ਨਹਿ ਕਟੰਤ ਕੇਵਲ ਗੋਪਾਲ ਅਚੁੱਤ ਹਸਤ੍ਰਿੰਗ ਨਾਨਕ ਸਾਧ ਜਨ ਨਹਿ ਬਿਲੰਬ ਧਰਮੰ ਬਿਲੰਬ ਪਾਪੰ ਦਿਰਡੰਤ ਨਾਮੰ ਤਜੰਤ ਲੋਭੰ ਸਰਨ ਸੰਤੰ ਕਿਲ ਵਿਖਨਾਸੰ ਪ੍ਰਾਪਤੰ ਧਰਮ ਲਖਿਐਣ ਨਾਨਕ ਜਿਹ ਸੋ ਪਰਸੰਨ ਮਾਧਵਹਿ ਮਿਰਤ ਮੋਹੰ ਅਲਪ ਬੁੱਧਿਹੰ ਅਰਚੰਤ ਬਨਤਾ ਬਨੋਦ ਸਾਹੰ ਜੋਵਨ ਬਹਿ ਕ੍ਰਮ ਕਨਕ ਕੁੰਡਲੈ ਵਿਚਿੱਤਰ ਮੰਦਰ ਸੋ ਭੰਤ ਬਸਤਰਾ ਹਿਤ ਅੰਤ ਮਾਇਆ ਬਿਆਪਤੰ ਹੇ ਅਚੁੱਤ ਸਰਨ ਸੰਤ ਨਾਨਕ ਭੋ ਭਗਵਾਨੇ ਨਮਹਿ ਜਨਮੰ ਤਾ ਮਰਨੰ ਹਰਖੰਗ ਤਾ ਸੋਗੰ ਭੋਗੰ ਤਾ ਰੋਗੰ ਊਚੰ ਤਾ ਨੀਚੰ ਨਾ ਨਾ ਸੋ ਮੂਚੰ ਰਾਜੰ ਤਾ ਮਾਨੰ ਅਬਮਾਨੰ ਤਾ ਹੀਨੰ ਪਰਵਿੱਤ ਮਾਰਗੰ ਵਰਤੰਤ ਬਨਾਸੰ ਗੋਬਿੰਦ ਭਜਨ ਸਾਧ ਸੰਗੇਨ ਅਸਤਰੰ ਨਾਨਕ ਭਗਵੰਤ ਪਜਨਾਸੰ ਕਿਰਪੰਤ ਹਰੀੰ ਮਤ ਤਤ ਗਿਆਨੰ ਬਖਸੀਤ ਦੇ ਹੈ 부ਦਾ ਕੁਸਲ ਥਾਨੰ ਵਸਯੰਤ੍ਰਿਖਯੰ ਤਿਆਗਮਾਨੰ ਸੀਤਲੰਤ੍ਰਿਧਯੰ ਦ੍ਰਿੜ ਸੰਤ ਗਿਆਨੰ ਰਹਾੰਤ ਜਨਮੰ ਹਰ ਦਰਸਲੀਣਾ ਬਾਜੰਤ ਨਾਨਕ ਸ਼ਬਦ ਬੀਨਾ ਕਹੰਤ ਬੇਦਾ ਗੁਣੰਤ ਗੁਨੀਆ ਸੁਨੰਤ ਬਾਲਾ ਬਹੁ ਵਿਦ ਪ੍ਰਕਾਰਾ ਦ੍ਰਿੜੰਤ ਸੋ ਵਿਦਿਆ ਹਰ ਹਰ ਕਿਰਪਾਲਾ ਨਾਮਦਾਨ ਜਾ ਚੰਤਨਾਨਕ ਦੈਨਹਾਰ ਗੁਰੂ ਗੋਪਾਲਾ ਨਹਿ ਚਿੰਤਾ ਮਾਤ ਪਿਤ ਭਰਾਤਹਿ ਨਹਿ ਚਿੰਤਾ ਕਸ਼ ਲੋਕ ਕਹਿ ਨਹਿ ਚਿੰਤਾ ਬਨਤਾ ਸੁਤ ਮੀਤਹਿ ਪਰਵਿਰਤ ਮਾਇਆ ਸੰਬੰਧਨਹਿ ਦਿਆਲ ਏਕ ਪਗਵਾਨ ਪੁਰਖ ਹੈ ਨਾਨਕ ਸਰਬਜੀਵ ਪ੍ਰਤਪਾਲ ਕਹਿ ਅਨਿੱਤਯੈ ਵਿਤੰ ਅਨਿੱਤਯੈ ਚਿਤੰ ਅਨਿੱਤਯੈ ਆਸਾ ਬਹੁ ਵਿਦ ਪ੍ਰਕਾਰੰ ਅਨਿੱਤਯੈ ਹੇਤੰ ਅਹੰ ਬੰਧੰ ਪਰਮ ਮਾਇਆ ਮਲਨੰਗ ਬੇਕਾਰੰ ਫਿਰੰਤ ਜੋਨ ਅਨੇਕ ਜਠ ਰਾਗਨ ਨਹਿ ਸਿਮਰੰਤ ਮਲੀਨ ਬੁੱਧਿਹੰ ਹੇ ਗੋਬਿੰਦ ਕਰਤ ਮਾਇਆ ਨਾਨਕ ਪਤਤ ਉਦਾਰਨ ਸਾਧ ਸੰਗ ਮਹਿ ਗਿਰੰਤ ਗਿਰ ਪਤਤ ਪਤਾਲੰ ਜਲੰਤ ਦੇ ਦੀਪਿਆ ਬੈ ਸੁਆੰਤ ਰਹਿ ਬਹੰਤ ਅਗਾਹਾ ਤੋਯੰ ਤਰੰਗੰ ਦੁਖੰਤ ਗ੍ਰਹਿ ਚਿੰਤਾ ਜਨਮੰ ਤਾਂ ਮਰਨ ਹੈ ਅਨਕ ਸਾਧਨ ਨਾ ਸਿਧਿਅਤੇ ਨਾਨਕ ਅਸਥੰਭੰ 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 ਸ਼ਬਦ ਸਾਧ ਸਵਜਨ ਹੈ ਕੋਰ ਦੁਖਿਯੰ ਅਨਕ ਹਤਿਯੰ ਜਨਮਦਾਰਿਦਰੰ ਮਹਾ ਵਿਖਿਆਦੰ ਮਿਟੰਤ ਸਗਲ ਸਿਮਰੰਤ ਹਰਨਾਮ ਨਾਨਕ ਜੈਸੀ ਪਾਵਕ ਕਾਸ਼ਟ ਪਸਮੰ ਕਰੋਤ ਅੰਧਕਾਰ ਸਿਮਰਤ ਪ੍ਰਕਾਸ਼ੰ ਗੁਣਰਮੰਤ ਅਗਖੰਡਨਹਿ ਰਿਧ ਬਸੰਤ ਭੈ ਭੀਤ ਦੂਤਹਿ ਕਰਮਕਰਤ ਮਹਾ ਨਿਰਮਲਹਿ ਜਨਮ ਮਰਨ ਰਹੰਤ ਸਰੂਤਾ ਸੁਖ ਸਮੂ ਅਮੋਗ ਦਰਸਨਹਿ ਸਰਨ ਜੋਗੰ ਸੰਤ ਪ੍ਰਿਆ ਨਾਨਕ ਸੋ ਭਗਵਾਨ ਕੇ ਮੰਕਰੋਤਿ ਪਾਸ਼ੰਕਰੋਤ ਅਗਰਨੀ ਵਹਿ ਨਿਰਾਸ ਸੰਗ ਆਸ ਪੂਰਨਹਿ ਨਿਰਤਨ ਭਯੰਗ ਤਨਵੰਤਹਿ ਰੋਗੀ ਅੰਗ ਰੋਗ ਖੰਡਨਹਿ ਭਗਤਿਅੰ ਭਗਤ ਦਾਨੰ RAM ਨਾਮ ਗੁਣ ਕੀਰਤਨਹਿ ਪਾਰ ਬ੍ਰਹਮਪੁਰਖ ਦਾਤਾਰਹਿ ਨਾਨਕ ਗੁਰ ਸੇਵਾ ਕੰਗ ਨਾ ਲੱਭੇਤੀ ਅਧਰੰ ਧਰੰ ਧਾਰਨ ਹੈ ਨਿਰ ਧਨੰਗ ਧਨ ਨਾਮ ਨਰ ਹਰਹਿ ਅਨਾਥ 나ਥ ਗੋਬਿੰਦ ਹੈ ਬਲਹੀਨ ਬਲਕੀਸ਼ ਵਹ ਸਰਬ ਭੂਤ ਦਿਆਲ ਅਚੁੱਤ ਦੀਨ ਬਾਂਦਵ ਦਾ ਮੋਦ ਰਹਿ ਸਰਬੱਗਿਆ ਪੂਰਨ ਪੁਰਖ ਭਗਵਾਨ ਹੈ ਭਗਤ ਵੱਛਲ ਕਰਨਾਮਯ ਹੈ ਘਟ ਘਟ ਬਸੰਤ ਬਾਸ ਦੇਵਹਿ ਪਾਰ ਬ੍ਰਹਮ ਪਰਮੇਸ਼ਵਰਹਿ ਜਾ ਚੰਤ ਨਾਨਕ ਕਿਰਪਾਲ ਪ੍ਰਸਾਦੰ ਨਹਿ ਬਿਸਰੰਤ ਨਹਿ ਬਿਸਰੰਤ ਨਰਾਇਣਹਿ